ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਆਪਾਂ salwar di lining ਨੂੰ ਗੁੰਮ ਕਰਨ ਦਾ ਢੰਗ। ਸਭ ਤੋਂ ਪਹਿਲਾਂ ਦੇਖੋ ਜੀ, ਆ ਦੋ ਆਪਣੀਆਂ ਜੋ ਲਾਈਨਿੰਗਾਂ ਨੇ ਉੱਪਰ ਕਰ ਲਈਆਂ ਨੇ ਮੈਂ, ਦੋ ਜੋ ਆ ਕੁੰਦਿਆਂ ਦੇ ਕੱਪੜੇ ਨੇ ਦੇਖੋ ਇਹ ਆਪਾਂ ਨੀਚੇ ਕਰ ਲਏ ਨੇ। ਇਹਨਾਂ ਨੂੰ ਚਾਰਾਂ ਨੂੰ ਆਪਾਂ ਹੁਣ ਸਿਲਾਈ ਲਗਾ ਲੈਣੀ ਆ। ਹਾਂਜੀ, ਸਿਲਾਈ ਜੋ ਮੈਂ ਲਗਾ ਲਈ ਆ। ਹੁਣ ਆਪਾਂ ਇਸ ਤਰ੍ਹਾਂ ਇਹ ਕੱਪੜੇ ਨੂੰ ਖੋਲ ਲਾਂਗੇ, ਕਿੱਧਰ ਚਲੇ ਜਾਊਗੀ ਆ, ਆਪਣਾ ਗੁੰਮ ਹੋ ਜਾਊਗਾ ਦੇਖੋ ਆਸਣ। ਇਹ ਤੋਂ ਬਾਅਦ ਜੋ ਆ ਕੁੰਦਾ ਹੈ ਦੇਖੋ ਆਪਣਾ ਨੀਚੇ ਲਾਈਨਿੰਗ ਆ, ਉੱਪਰ ਆਹ ਵਾਲਾ ਆਪਾਂ ਕੁੰਦਾ ਰੱਖ ਲੈਣਾ ਹੈ। ਹੁਣ ਆਪਾਂ ਜੋ ਸਲਵਾਰ ਦੇ ਪੱਲੇ ਨੇ ਉਹ ਵਾਲੇ ਦੇ ਉੱਪਰ ਰੱਖਾਂਗੇ। ਹਾਂਜੀ, ਆਹ ਦੇਖੋ ਜੋ ਆਪਣੇ ਪੱਲਾ ਹੈ ਸਲਵਾਰ ਦੇ ਆਪਾਂ ਉੱਪਰ ਰੱਖ ਲਿਆ ਏ। ਤੇ ਜੋ ਦੋਨੋਂ ਲਾਈਨਿੰਗਾਂ ਨੇ ਦੇਖੋ, ਇੱਕ ਤਾਂ ਕੁੰਦੇ ਦੇ ਨਾਲ ਹੀ ਸੀਗੀ ਜੋ ਆਪਾਂ ਇੱਧਰ ਨੂੰ ਦਿਖਾਈ ਸੀਗੀ ਤੁਹਾਨੂੰ ਪਹਿਲਾਂ, ਤੇ ਨੀਚੇ ਜੋ ਦੇਖੋ ਜੀ ਆ ਲਾਈਨਿੰਗ ਆ ਆਪਣੇ ਸਲਵਾਰ ਦੇ ਪੱਟ ਦੀ, ਇਹ ਆਪਾਂ ਨੀਚੇ ਰੱਖ ਲੈਣੀ ਆ। ਤੇ ਇਹਨਾਂ ਚਾਰਾਂ ਨੂੰ ਵੀ ਹੁਣ ਆਪਾਂ ਇਕੱਠੀ ਸਿਲਾਈ ਲਗਾ ਲੈਣੀ ਆ। ਹਾਂਜੀ, ਦੇਖੋ ਜੀ, ਆਹ ਸਿਲਾਈ ਆਪਾਂ ਜੋ ਸਲਵਾਰ ਦੇ ਪੱਟ ਦੀ ਸੀਗੀ ਇਹ ਵੀ ਲਗਾ ਲਈ ਆ। ਇਹ ਤੋਂ ਬਾਅਦ ਦੇਖੋ ਆਹ ਦੋ ਲਾਈਨਿੰਗਾਂ ਆਪਣੀਆਂ ਨੀਚੇ ਸੀਗੀਆਂ ਆਹ ਵਾਲੀਆਂ, ਇੱਕ ਆ ਕੁੰਦੇ ਵਾਲੀ ਤੇ ਇੱਕ ਆ ਸਲਵਾਰ ਦੇ ਪੱਟ ਵਾਲੀ। ਦੇਖੋ ਇਹਨੂੰ ਆਪਾਂ ਇਸ ਢੰਗ ਨਾਲ ਖੋਲ ਲੈਣਾ ਹੈ। ਦੇਖੋ ਜੀ, ਇਹ ਸਿਲਾਈ ਵੀ ਆਪਣੀ ਗੁੰਮ ਹੋ ਗਈ। ਕੁੰਦੇ ਦੀ ਲਾਈਨਿੰਗ ਆਪਾਂ ਇੱਧਰਲੇ ਪਾਸੇ ਕਰ ਦਾਂਗੇ। ਆ ਦੇਖੋ ਜੀ, ਇਹ ਸਿਲਾਈ ਵੀ ਆਪਣੀ ਗੁੰਮ ਹੋ ਗਈ। ਹੁਣ ਆਪਾਂ ਲਗਾਉਂਦੇ ਆ ਨੈਕਸਟ ਸਿਲਾਈ ਆ ਜਿਹੜੀ, ਉਹ ਤੋਂ ਬਾਅਦ ਇਹਦੇ ਉੱਤੇ ਆਪਾਂ ਹੁਣ ਕੁੰਦਾ ਰੱਖਾਂਗੇ ਤੇ ਜਿਹੜੀਆਂ ਦੋ ਲਾਈਨਿੰਗਾਂ ਨੇ ਉਹ ਨੀਚੇ ਰੱਖਾਂਗੇ ਆਪਾਂ। ਹਾਂਜੀ, ਆਹ ਦੇਖੋ ਜੀ, ਆਹ ਹੁਣ ਆਪਣੇ ਸਲਵਾਰ ਦੇ ਜੋ ਪੱਲੇ ਪਏ ਨੇ ਇਹਦੇ ਉੱਪਰ ਆਪਾਂ ਇੱਕ ਕੁੰਦਾ ਰੱਖ ਲੈਣਾ ਹੈ। ਇਹਦੇ ਵਿੱਚ ਜੋ ਵੀ ਦੇਖੋ ਲਾਈਨਿੰਗਾਂ ਨੇ ਉਹ ਨੀਚੇ ਡਬਲ ਲਾਈਨਿੰਗਾਂ ਹੋਣਗੀਆਂ ਤੇ ਉੱਪਰ ਕੱਪੜੇ ਦੋ ਆਪਾਂ ਕੱਪੜੇ ਜੋੜ ਕੇ ਰੱਖਣੇ ਨੇ, ਉਹਦੇ ਨਾਲ ਆਪਣੀਆਂ ਜੋ ਇਹ ਸਿਲਾਈਆਂ ਗੁੰਮਦੀਆਂ ਸਹੀ ਆਉਣੀਆਂ ਨੇ। ਆ ਦੇਖੋ ਜੀ, ਨੀਚੇ ਆਪਾਂ ਕੁੰਦੇ ਦੀ ਲਾਈਨਿੰਗ ਰੱਖ ਲਈ। ਇਹਨਾਂ ਚਾਰਾਂ ਨੂੰ ਫੇਰ ਆਪਾਂ ਇਕੱਠੀ ਸਿਲਾਈ ਲਗਾ ਲੈਣੀ ਆ। ਜਦ ਵੀ ਦੇਖੋ ਇਹ ਆਪਾਂ ਗੁੰਮ ਕਰਨੀ ਆ ਸਲਵਾਰ, ਜੋ ਕੱਪੜੇ ਹੋਣਗੇ ਉਹ ਇਕੱਠੇ ਹੋਣਗੇ, ਜੋ ਲਾਈਨਿੰਗਾਂ ਹੋਣਗੀਆਂ ਨੀਚੇ ਵਾਲੇ ਪਾਸੇ ਉਹ ਦੋਨੋਂ ਇਕੱਠੀਆਂ ਹੋਣਗੀਆਂ। ਦੇਖੋ ਇਹਨਾਂ ਦੋਨਾਂ ਨੂੰ ਜੋੜ ਲੈਣਾ ਤੇ ਆ ਦੋ ਕੱਪੜਿਆਂ ਨੂੰ ਇਕੱਠਿਆਂ ਨੂੰ ਜੋੜ ਲੈਣਾ ਹੈ। ਇਹ ਤੋਂ ਬਾਅਦ ਆਪਾਂ ਇਹਦੀ ਸਿਲਾਈ ਲਗਾਉਂਦੇ ਆ।
ਹਾਂਜੀ, ਆ ਦੇਖੋ ਜੀ, ਆਹ ਸਿਲਾਈ ਵੀ ਆਪਣੀ ਲੱਗ ਗਈ ਆ। ਹੁਣ ਇਹ ਤੋਂ ਬਾਅਦ ਜੋ ਨੀਚੇ ਲਾਈਨਿੰਗ ਆ, ਇਹਨੂੰ ਆਪਾਂ ਇੱਧਰ ਕਰਾਂਗੇ। ਆ ਦੇਖੋ ਜੀ, ਇਹ ਆਪਣੀ ਗੁੰਮ ਹੋ ਗਈ ਬਿਲਕੁਲ ਸਲਵਾਰ ਦੇਖੋ। ਇਸ ਤੋਂ ਬਾਅਦ ਹੁਣ ਆਪਾਂ ਜਿਹੜੇ ਦੂਜੇ ਪਾਸੇ ਵਾਲੇ ਕੁੰਦੇ ਨੇ, ਉਹਨਾਂ ਦੀ ਸਿਲਾਈ ਗੁੰਮ ਕਰਦੇ ਆਂ। ਹਾਂਜੀ, ਦੂਜੀ ਸਾਈਡ ਵੀ ਦੇਖ ਲਓ। ਸਭ ਤੋਂ ਪਹਿਲਾਂ ਆਪਾਂ ਦੇਖੋ ਜੀ ਸਲਵਾਰ ਦਾ ਪੱਲਾ ਰੱਖ ਲਿਆ ਏ। ਉਹ ਤੋਂ ਬਾਅਦ ਜੀ ਆਪਾਂ ਜੋ ਹੈ ਕੁੰਦਾ ਹੈ ਇਹ ਵਾਲਾ ਰੱਖ ਲਿਆ ਏ। ਉਹ ਤੋਂ ਬਾਅਦ ਇਹ ਕੁੰਦੇ ਦੀ ਲਾਈਨਿੰਗ ਰੱਖ ਲਈ ਆ। ਇਹ ਤੋਂ ਬਾਅਦ ਜੀ ਆਪਾਂ ਦੇਖੋ ਜੀ ਆਹ ਵਾਲੀ ਆਪਣੀ ਜੋ ਇਹ ਪੱਲੇ ਦੀ ਲੋਨ ਆ, ਉਹ ਵਾਲੀ ਰੱਖ ਲੈਣੀ ਆ। ਦੋਨੋਂ ਲਾਈਨਿੰਗਾਂ ਇਕੱਠੀਆਂ ਹੋ ਗਈਆਂ ਜੀ। ਆਹ ਦੋਨੋਂ ਵਾਲੇ ਜੋ ਕੱਪੜੇ ਨੇ ਇਹ ਵਾਲੇ ਇਕੱਠੇ ਹੋ ਗਏ, ਸਿੱਧੇ ਨਾਲ ਸਿੱਧਾ ਜੋੜ ਕੇ ਆਹ ਵਾਲਾ ਕੱਪੜਾ ਆਪਾਂ ਰੱਖ ਲੈਣਾ ਏ। ਇਹ ਤੋਂ ਬਾਅਦ ਹੁਣ ਆਪਾਂ ਇਹਨਾਂ ਨੂੰ ਚਾਰਾਂ ਨੂੰ ਜੋੜ ਕੇ ਸਿਲਾਈ ਲਗਾ ਦੇਣੀ ਆ। ਹਾਂਜੀ, ਇਹ ਸਿਲਾਈ ਆਪਾਂ ਸਾਰੀ ਪੂਰੀ ਕਰਦੇ ਹਾਂ। ਹਾਂਜੀ, ਦੇਖੋ ਜੀ, ਇਹ ਸਿਲਾਈ ਆਪਾਂ ਆਪਣੀ ਲਗਾ ਲਈ ਆ। ਇਹ ਤੋਂ ਬਾਅਦ ਦੇਖਦੇ ਹਾਂ ਜੀ, ਆਹ ਦੇਖੋ, ਆ ਜੋ ਦੋ ਕੁੰਦੇ ਨੇ ਇਹ ਵਾਲੇ ਇੱਧਰ ਹੋ ਜੂਗੀ ਲਾਈਨਿੰਗ, ਆ ਜੋ ਸਲਵਾਰ ਦੇ ਪੱਲੇ ਵਾਲੀ ਆ ਇਹ ਵਾਲੀ ਇੱਧਰ ਹੋ ਜੂਗੀ। ਇਸ ਤਰ੍ਹਾਂ ਇਹ ਆਪਣੀ ਸਿਲਾਈ ਗੁੰਮ ਹੋ ਗਈ। ਇਹ ਤੋਂ ਬਾਅਦ ਅੱਗੇ ਦੱਸਦੇ ਹਾਂ ਆਹ ਵਾਲਾ ਕੱਪੜਾ ਕਿਵੇਂ ਰੱਖਣਾ ਹੈ ਆਪਾਂ। ਇਹਦੇ ਨਾਲ ਦੇਖੋ ਜੀ, ਆਹ ਵਾਲਾ ਜੋ ਕੁੰਦਾ ਹੈ ਦੇਖੋ, ਇਹ ਨੀਚੇ ਰੱਖ ਲੈਣਾ ਹੈ ਆਪਾਂ। ਹਾਂਜੀ, ਇਹ ਕੁੰਦਾ ਨੀਚੇ ਰੱਖ ਲਿਆ, ਉੱਪਰ ਆਪਣਾ ਸਲਵਾਰ ਦਾ ਪੱਲਾ ਹੋ ਗਿਆ, ਉੱਤੇ ਇਹਦੀ ਲਾਈਨਿੰਗ ਹੋ ਗਈ ਜੋ ਸਿਲਾਈ ਆਪਣੀ ਲੱਗੀ ਹੋਈ ਹੈ ਇਹਨੂੰ। ਇਹਦੇ ਉੱਪਰ ਆਪਾਂ ਦੇਖੋ ਜੀ ਕੁੰਦੇ ਦੀ ਲਾਈਨਿੰਗ ਰੱਖ ਲੈਣੀ ਆ। ਉਸੇ ਤਰ੍ਹਾਂ ਸੇਮ ਹੀ ਦੋ ਲਾਈਨਿੰਗਾਂ ਇਕੱਠੀਆਂ ਹੋ ਗਈਆਂ ਤੇ ਆ ਦੋਨੋਂ ਜੋ ਕੱਪੜੇ ਨੇ ਇਹ ਵਾਲੇ ਹੋ ਗਏ। ਆ ਸਿੱਧੇ ਦੇ ਨਾਲ ਸਿੱਧਾ ਜੋੜ ਕੇ ਰੱਖਣਾ ਨੀਚੇ ਵਾਲਾ ਜੋ ਕੱਪੜਾ ਹੈ। ਇਹਨੂੰ ਹੁਣ ਆਪਾਂ ਸਾਰੇ ਨੂੰ ਇਹਨੂੰ ਵੀ ਸਿਲਾਈ ਲਗਾ ਲੈਂਦੇ ਆ। ਇਹ ਵੀ ਸਾਰੀ ਸਿਲਾਈ ਆਪਾਂ ਪੂਰੀ ਕਰ ਲੈਂਦੇ ਆ ਆਪਣੀ। ਜੀ ਸਾਰੀ ਸਲਵਾਰ ਦੀ ਜੋ ਆਪਣੀ ਲਾਈਨਿੰਗ ਆ ਦੇਖੋ ਜੀ, ਇਹ ਮੈਂ ਗੁੰਮ ਕਰ ਲਈ ਆ। ਇਸ ਤੋਂ ਬਾਅਦ ਜੋ ਲਾਸਟ ਵਾਲੀ ਸਿਲਾਈ ਆ ਉਹ ਤੁਹਾਨੂੰ ਦੱਸਦੇ ਆ ਵੀ ਹੁਣ ਆਪਾਂ ਲਾਸਟ ਵਾਲਾ ਜੋ ਆਸਣ ਆ ਇਹਨੂੰ ਕਿਸ ਤਰ੍ਹਾਂ ਗੁੰਮ ਕਰਨਾ ਹੈ।
ਹਾਂਜੀ, ਜੋ ਇਹਦੇ ਆਸਣ ਦੀ ਲਾਸਟ ਵਾਲੀ ਸਿਲਾਈ ਹੁਣ ਆਪਾਂ ਗੁੰਮ ਕਰਨੀ ਆ। ਦੇਖੋ ਜੀ, ਇਹਦੇ ਇੱਕ ਦੇਖੋ ਲਾਈਨਿੰਗ ਨੀਚੇ ਆ ਗਈ ਤੇ ਇੱਕ ਉੱਪਰ ਆ ਗਈ, ਤਾਂ ਇਹ ਵਾਲੀ ਆਪਣੀ ਗੁੰਮ ਕਰਨ 'ਚ ਥੋੜੀ ਜਿਹੀ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ। ਇਹਦਾ ਤੁਹਾਨੂੰ ਢੰਗ ਦੱਸਦੇ ਆ। ਦੇਖੋ, ਆਪਾਂ ਇਸੇ ਤਰ੍ਹਾਂ ਜਿਵੇਂ ਕੱਪੜਾ ਵਿਛਾਇਆ ਹੋਇਆ, ਦੇਖੋ ਇਹ ਸਾਰੇ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਚੱਕ ਲੈਣਾ ਹੈ, ਕੋਈ ਵੀ ਇਹ 'ਚ ਵਲ ਨਹੀਂ ਪਾਉਣਾ। ਦੇਖੋ, ਇਸ ਤਰ੍ਹਾਂ ਚੱਕ ਕੇ ਆਹ ਵਾਲੀ ਲਾਈਨਿੰਗ ਨੂੰ, ਆਹ ਦੇਖੋ, ਆਹ ਦੋ ਲਾਈਨਿੰਗਾਂ ਇਕੱਠੀਆਂ ਹੋ ਗਈਆਂ, ਇਹਨੂੰ ਇੱਕਣੀ ਫੜ ਕੇ ਦੇਖੋ ਜੀ ਸਿਲਾਈ ਲਗਾ ਲੈਣੀ ਆ। ਹੁਣ ਪਹਿਲਾਂ ਆਪਾਂ ਸਿਲਾਈ ਲਗਾ ਕੇ ਦਿਖਾਉਂਦੇ ਆ ਤੁਹਾਨੂੰ ਇਸ ਤਰ੍ਹਾਂ। ਹਾਂਜੀ, ਦੇਖੋ ਇਹ ਚਾਰੇ ਕੱਪੜੇ ਜੋ ਆਪਾਂ ਫੜੇ ਸੀਗੇ, ਇਹਨਾਂ ਨੂੰ ਇਸੇ ਤਰ੍ਹਾਂ ਸਿਲਾਈ ਲਗਾ ਦੇਣੀ ਆ। ਹਾਂਜੀ, ਸਿਲਾਈਆਂ ਜੋ ਮੈਂ ਸਾਰੀਆਂ ਡਬਲ ਕਰੀਆਂ ਨੇ, ਕਿਉਂਕਿ ਦੇਖੋ ਜੀ ਗੁੰਮ ਲਾਈਨਿੰਗ ਵਾਲੀ ਜੋ ਸਲਵਾਰ ਹੁੰਦੀ ਆ, ਉਹਦੇ ਵਿੱਚ ਜੇਕਰ ਕੋਈ ਵੀ ਸਿਲਾਈ ਦੇਖੋ ਆਪਣੀ ਵਿੱਚੋਂ ਬਾਈ ਚਾਂਸ ਉੱਧੜ ਜਾਵੇ ਤਾਂ ਇਹਦਾ ਕੋਈ ਹੱਲ ਨਹੀਂ ਹੁੰਦਾ ਬਾਅਦ 'ਚ ਇਹਨੂੰ ਸਹੀ ਕਰਨ ਦਾ। ਇਸ ਕਰਕੇ ਆਸਣਾਂ ਦੀਆਂ ਸਿਲਾਈਆਂ ਵੀ ਮੈਂ ਡਬਲ ਲਗਾਈਆਂ ਨੇ ਤੇ ਕੁੰਦਿਆਂ ਦੀਆਂ ਵੀ। ਇਹ ਤੋਂ ਬਾਅਦ ਦੇਖੋ ਜੀ, ਇਹ ਸਿਲਾਈ ਜੋ ਲਾਈ ਆ ਉਹ ਕੁਛ ਇਸ ਤਰ੍ਹਾਂ ਕਰਕੇ ਆਪਣੀ ਸਿੱਧੀ ਹੋਵੇਗੀ। ਦੇਖੋ ਆਹ ਲਓ, ਆਹ ਦੇਖੋ ਜੀ, ਇਹ ਵਾਲਾ ਆਪਣਾ ਆਸਣ ਆਹ ਢੰਗ ਨਾਲ ਸਹੀ ਆਵੇਗਾ ਫਿਰ। ਹਾਂਜੀ, ਇਸ ਤੋਂ ਬਾਅਦ ਆਪਣੀ ਜੋ ਲਾਈਨਿੰਗ ਆ, ਦੇਖੋ ਇਹਨੂੰ ਵਲ ਪਾਉਣ ਤੋਂ ਪਹਿਲਾਂ ਤੁਸੀਂ ਸਾਰੀ ਨੂੰ ਇੱਕ ਸਿਲਾਈ ਲਗਾ ਲਿਆ ਕਰੋ। ਸਾਰੇ ਪਾਸੇ ਆਪਾਂ ਇਹ ਸਿਲਾਈ ਲਗਾ ਕੇ ਇਹਨੂੰ ਲੋਟ ਕਰ ਲੈਣਾ ਵਲਾਂ ਵਾਸਤੇ, ਤਾਂ ਆਪਣੇ ਵਲ ਬਹੁਤ ਵਧੀਆ ਪੈਂਦੇ ਨੇ। ਤੇ ਨੀਚੇ ਮੂਹਰੀ ਕੋਲ ਵੀ ਸਾਰੇ ਦੇ ਉੱਤੇ ਇਹਨੂੰ ਨੀਚੇ ਉਰੇ ਸਿਲਾਈ ਲਗਾ ਲੈਣੀ ਆ। ਓਕੇ, thank you ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.